ਜਦੋਂ ਵੀ ਕੋਈ ਨਾਮ ਜਪਦਾ ਹੈ ਜਾਂ ਬਾਣੀ ਪੜ੍ਹਦਾ ਹੈ ਨਾ, ਤੇ ਉਹਦੇ ਮਨ ਦੇ ਵਿੱਚ ਇੱਕ ਪ੍ਰਸਿੱਧ ਸਵਾਲ ਹੁੰਦਾ ਹੈ, ਕੀ ਗੁਰੂ ਸਾਡੀ ਸੁਣਦਾ ਹੈ? ਕੀ ਗੁਰੂ ਸਾਡੇ ਦਿਲ ਦੀਆਂ ਜਾਣਦਾ ਹੈ? ਕੀ ਗੁਰੂ ਸਾਡੇ ਕੀਤੇ ਹੋਏ ਸੇਵਾ ਦੀ, ਜਪੇ ਹੋਏ ਨਾਮ ਦਾ ਫਲ ਦੇਵੇਗਾ? ਸੋ ਇੱਕ ਬਹੁਤ ਪ੍ਰਸਿੱਧ ਸਾਖੀ ਹੁੰਦੀ ਹੈ। ਇੱਕ ਸਿੱਖ ਸੀ ਜੋ ਬਿਹਾਰ ਦੇ ਇਲਾਕੇ ਦੇ ਵਿੱਚ ਰਹਿੰਦਾ ਸੀ, ਉਸ ਦਾ ਨਾਂ ਭਾਈ ਫੱਗੂ ਵੀ ਆਇਆ ਹੈ ਤੇ ਇਤਿਹਾਸ ਦੇ ਵਿੱਚ ਉਸ ਨੂੰ ਚਾਚਾ ਫੱਗੂ ਵੀ ਦੱਸਿਆ ਗਿਆ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਿੱਖ ਸੀ। ਉਹਦਾ ਕੰਮ ਕੀ ਸੀ? ਉਸਨੇ ਇੱਕ ਮਹੀਨੇ ਬਾਅਦ ਸਾਰੇ ਨਗਰ ਦੇ ਵਿੱਚ, ਇਲਾਕੇ ਦੇ ਵਿੱਚ ਫਿਰ ਕੇ ਸੇਵਾ ਇਕੱਠੀ ਕਰਨੀ, ਜੋ ਵੀ ਭੇਟਾ ਦੇਣੀ, ਤੇ ਬਾਅਦ ਚੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਪਹੁੰਚਾ ਦੇਣੀ ਪੰਜਾਬ। ਤੇ ਇੱਕ ਦਿਨ ਬੈਠਾ ਘਰੇ ਸੋਚਦਾ ਹੈ ਕਿ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਤੁਸੀਂ ਕਿਰਪਾ ਕਰੋ ਤੇ ਮੇਰੇ ਘਰ ਦੇ ਵਿੱਚ ਚਰਨ ਪਾਵੋ। ਮਹਾਰਾਜ ਘਰ ਦੇ ਵਿੱਚ ਚਰਨ ਪਾਵੋ। ਤੇ ਘਰ ਦੇ ਵਿੱਚ ਜਦੋਂ ਚਰਨ ਪਾਉਣੇ ਨੇ ਤੇ ਗਲੀ ਦੇ ਵਿੱਚ ਨਹੀਂ ਉਤਰਨਾ, ਘੋੜਾ ਸਮੇਤ ਘੋੜੇ ਸਮੇਤ ਵਿਹੜੇ ਦੇ ਵਿੱਚ ਆ ਕਰਕੇ ਉਤਰਨਾ ਹੈ। ਇੰਨੀ ਤਮੰਨਾ ਦੇ ਨਾਲ ਉਸਨੇ ਕਹਿ ਦਿੱਤਾ। ਜਦੋਂ ਅਰਦਾਸ ਕੀਤੀ ਮਨ ਚਿਤ ਬਿਰਤੀ ਹੋ ਕਰਕੇ, ਤੇ ਉਸਨੇ ਥੋੜੇ ਸਮੇਂ ਬਾਅਦ ਆਪਣਾ ਘਰ ਮਕਾਨ ਬਣਾਉਣਾ ਸੀ ਨਵਾਂ, ਉਸਨੇ ਮਕਾਨ ਦੀ ਸੇਵਾ ਚਾਲੂ ਕਰ ਦਿੱਤੀ। ਤੇ ਜਦੋਂ ਦਰਵਾਜ਼ਾ ਬਣਾਉਣ ਲੱਗਾ, ਡਿਉਢੀ ਬਣਾਉਣ ਲੱਗਾ, ਤੇ ਉਸਨੇ ਬਹੁਤ ਉੱਚੀ ਜਿਹੜਾ ਮਕਾਨ ਦੀ ਦਰਵਾਜ਼ੇ ਦੀ ਜਿਹੜੀ ਡਿਉਢੀ ਸੀ ਬਹੁਤ ਉੱਚੀ ਰੱਖਣਾ ਕੀਤੀ। ਤੇ ਪਿੰਡ ਵਾਲਿਆਂ, ਸ਼ਰੀਕੇ ਵਾਲਿਆਂ ਕਿਹਾ, ਕਹਿਣ ਲੱਗੇ ਤੂੰ ਤੇ ਇਕੱਲਾ ਜਣਾ ਰਹਿੰਦਾ ਹੈ ਘਰ, ਤੇ ਐਡੇ ਵੱਡੇ ਗੇਟ ਦਾ ਕੀ ਕਰੇਗਾ? ਤੇ ਕਹਿਣ ਲੱਗਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਉਣਾ ਹੈ ਤੇ ਉਹ ਛੋਟੇ ਦਰਵਾਜ਼ੇ ਵਿੱਚੋਂ ਕਿਵੇਂ ਲੰਘਣਗੇ, ਉਹ ਛੋਟੇ ਦਰਵਾਜ਼ੇ ਵਿੱਚੋਂ ਕਿਵੇਂ ਗੁਜ਼ਰਨਗੇ? ਸੋ ਇਸੇ ਵਾਸਤੇ ਦਿਲ ਦੇ ਦਰਵਾਜ਼ੇ ਵੀ ਖਾਲਸਾ ਜੀ ਵੱਡੇ ਰੱਖਣਾ। ਕਹਿਣ ਲੱਗਾ ਛੋਟੇ ਦਰਵਾਜ਼ੇ ਰਾਹੀਂ ਕਿਵੇਂ ਲੰਘਣਗੇ, ਘੋੜੇ ਸਮੇਤ ਆਉਣਾ ਹੈ ਉਹਨਾਂ। ਪਿੰਡ ਵਾਲਿਆਂ ਕਿਹਾ ਤੂੰ ਕੋਈ ਚਿੱਠੀ ਪਾਈ ਹੈ? ਕਹਿਣ ਲੱਗਾ ਚਿੱਠੀ ਦੀ ਪੁਕਾਰ ਬਹੁਤ ਦੂਰ ਬੜੀ ਲੇਟ ਪਹੁੰਚਦੀ ਹੈ, ਪਰ ਸ਼ਬਦ ਦੀ ਪੁਕਾਰ ਬੜੀ ਜਲਦੀ ਪਹੁੰਚ ਜਾਂਦੀ ਹੈ। ਕਹਿਣ ਲੱਗਾ ਚਿੱਠੀ ਦੀ ਪੁਕਾਰ ਬੜੀ ਲੇਟ ਪਹੁੰਚਦੀ ਹੈ, ਗੁਰੂ ਦੇ ਸ਼ਬਦ ਦੀ ਪੁਕਾਰ ਬੜੀ ਛੇਤੀ ਅੱਪੜ ਜਾਂਦੀ ਹੈ, ਬੜੀ ਛੇਤੀ ਪਹੁੰਚ ਜਾਂਦੀ ਹੈ। ਤੇ ਮੈਂ ਗੁਰੂ ਦੇ ਨਾਲ ਪ੍ਰੇਮ ਕਰਕੇ ਉਹਨੂੰ ਸ਼ਬਦ ਦੀ ਪੁਕਾਰ ਪਾਈ ਹੈ। ਪਿੰਡ ਵਾਲਿਆਂ ਕਿਹਾ, ਕਹਿਣ ਲੱਗੇ ਉਹਨਾਂ ਨਹੀਂ ਆਉਣਾ, ਕਿੱਥੇ ਪੰਜਾਬ ਦੀ ਧਰਤੀ ਤੇ ਤੂੰ ਕਿੱਥੇ ਬਿਹਾਰ ਵਾਲੇ ਪਾਸੇ ਬੈਠਾ ਹੈ। ਥੋੜਾ ਸਮਾਂ ਬੀਤਿਆ, ਭਾਈ ਫੱਗੂ ਜੀ ਘਰ ਦੇ ਵਿੱਚ ਸਿਮਰਨ ਕਰ ਰਹੇ ਸਨ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਦੇ ਘਰ ਦੇ ਵਿੱਚ ਆਏ, ਆ ਕਰਕੇ ਚਰਨ ਪਾਏ। ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਘੋੜੇ ਦੇ ਸਮੇਤ ਵਿਹੜੇ ਦੇ ਵਿੱਚ ਆ ਕਰਕੇ ਖੜੇ ਹੋ ਗਏ। ਉੱਚੀ ਆਵਾਜ਼ ਮਾਰੀ, ਫੱਗੋ। ਭੱਜ ਕਰਕੇ ਬਾਹਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ, ਚਰਨਾਂ ਤੇ ਢਹਿ ਪਿਆ, ਨਮਸਕਾਰ ਕੀਤੀ। ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕਦੇ, ਬਹੁਤ ਜ਼ਿਆਦਾ ਪ੍ਰਸੰਨ ਹੈ, ਬਹੁਤ ਜ਼ਿਆਦਾ ਖੁਸ਼ੀ ਹੈ। ਮਹਾਰਾਜ ਨੂੰ ਆ ਕਰਕੇ ਬਿਠਾਇਆ ਤੇ ਜਿੰਨੀ ਵੀ ਕਾਰ ਇਕੱਠੀ ਕੀਤੀ ਸੀ ਉਸ ਮਹੀਨੇ ਦੀ, ਤੇ ਮਹਾਰਾਜ ਦੇ ਅੱਗੇ ਆ ਕੇ ਭੇਟਾ ਕਰ ਦਿੱਤੀ। ਤੇ ਜਦੋਂ ਮਹਾਰਾਜ ਜਾਣ ਲੱਗੇ ਤੇ ਕਹਿਣ ਲੱਗਾ, ਮਹਾਰਾਜ ਇਹ ਹੈ ਗੁਰੂ ਦੇ ਦਰਸ਼ਨਾਂ ਦੀ ਤਾਂਘ। ਗੁਰੂ ਦੇ ਨਾਲ ਪ੍ਰੇਮ ਇੱਥੇ ਬੜਿਆਂ ਦਾ ਸਵਾਲ ਹੁੰਦਾ ਕਿ ਗੁਰੂ ਸਾਡੀ ਅਰਦਾਸ ਸੁਣਦਾ ਹੈ। ਸਾਧ ਸੰਗਤ ਜੀ, ਭਾਈ ਫੱਗੂ ਵਾਂਗੂ ਮਨ ਚਿਤ ਬਿਰਤੀ ਇਕਾਗਰ ਕਰਕੇ ਕੀਤੀ ਹੋਵੇ ਤੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜ਼ਰੂਰ ਸੁਣਦੇ ਹਨ। ਜੇ ਭਾਈ ਫੱਗੂ ਵਾਂਗੂ ਸਾਫ਼ ਦਿਲ ਦੇ ਨਾਲ ਕੀਤੀ ਹੋਵੇ ਤੇ ਜ਼ਰੂਰ ਸੁਣਦੇ ਹਨ। ਸੋ ਰੱਖੋ ਵਿਚਾਰ। ਕਹਿਣ ਲੱਗਾ, ਮਹਾਰਾਜ, ਜਦੋਂ ਭੇਟਾ ਸਾਰੀ ਮਹਾਰਾਜ ਦੇ ਚਰਨਾਂ 'ਚ ਭੇਟ ਕਰ ਦਿੱਤੀ, ਕਹਿਣ ਲੱਗੇ, ਭਾਈ ਫੱਗੂ ਜੀ, ਇੱਕ ਭੇਟਾ ਤੁਸੀਂ ਰੱਖ ਲਈ ਹੈ। ਕਹਿਣ ਲੱਗਾ, ਮਹਾਰਾਜ ਕਿਹੜੀ ਭੇਟਾ, ਮੇਰੇ ਤੇ ਚਿੱਤ ਦੇ ਵਿੱਚ ਨਹੀਂ। ਕਹਿਣ ਲੱਗੇ, ਹਜੇ ਵੀ ਚੇਤਾ ਕਰ ਲੈ। ਤੇ ਜਦੋਂ ਦੂਜੀ ਵਾਰੀ ਮਹਾਰਾਜ ਨੇ ਕਿਹਾ ਤੇ ਭਾਈ ਫੱਗੋ ਸੋਚਦਾ ਹੈ ਕਿ ਮਨਾ ਤੂੰ ਗਲਤ ਹੋ ਸਕਦਾ, ਗੁਰੂ ਗਲਤ ਨਹੀਂ ਹੋ ਸਕਦਾ। ਕਹਿਣ ਲੱਗਾ, ਮਹਾਰਾਜ ਮੇਰੇ ਚੇਤੇ ਵਿੱਚ ਨਹੀਂ, ਹਾਂ ਜੇ ਮੈਂ ਭੁੱਲਣ ਹਾਰ ਹਾਂ, ਭੁੱਲਣ ਯੋਗ ਹਾਂ, ਭੁੱਲ ਗਿਆ ਹੋਵਾਂ, ਤੁਸੀਂ ਚੇਤਾ ਕਰਾ ਦੇਵੋ। ਮਹਾਰਾਜ ਕਹਿਣ ਲੱਗੇ, ਉਹ ਸਾਹਮਣੇ ਜਿਹੜੀ ਬੇਰੀ ਹੈ ਉਹ ਕਿਹਦੀ ਹੈ? ਕਹਿਣ ਲੱਗਾ, ਮਹਾਰਾਜ ਉਹ ਵੀ ਤੁਹਾਡੀ ਹੈ। ਕਹਿਣ ਲੱਗੇ, ਹੁਣ ਸੰਗਤ ਨੂੰ ਸੁਣਾਓ ਇਹ ਕੀ ਵਾਰਤਾ ਸੀ। ਤੇ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਉਸਨੇ ਸੁਣਾਈ ਸਿੱਖ ਦੇ ਵਿੱਚ ਨਿਮਰਤਾ ਦੀ ਗੱਲ। ਕਹਿਣ ਲੱਗਾ, ਮੈਂ ਇੱਕ ਦਿਨ ਕਾਰ ਇਕੱਠੀ ਕਰਨ ਵਾਸਤੇ ਜਾ ਰਿਹਾ ਸਾਂ ਤੇ ਜਦੋਂ ਇੱਕ ਘਰ ਦੇ ਵਿੱਚ ਗਿਆ, ਘਰ ਬੜਾ ਗਰੀਬ ਸੀ ਤੇ ਉਹਦਾ ਘਰ ਵਾਲਾ ਵੀ ਘਰ ਨਹੀਂ ਸੀ, ਬੀਬੀ ਇਕੱਲੀ ਘਰ ਸੀ। ਜਦੋਂ ਮੈਂ ਜਾ ਕਰਕੇ ਕਿਹਾ, ਮੈਨੂੰ ਭੇਟਾ ਦੇਵੋ, ਮੈਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਿੱਖ ਹਾਂ। ਅੱਗੋਂ ਕਹਿਣ ਲੱਗੀ, ਮੇਰੇ ਘਰ ਦੇ ਵਿੱਚ ਤਾਂ ਗਰੀਬੀ ਹੈ, ਗਰੀਬੀ ਲੈ ਜਾ। ਕਹਿਣ ਲੱਗਾ, ਤੁਸੀਂ ਭੇਟਾ ਕਰ ਦੇਵੋ, ਗਰੀਬੀ ਵੀ ਕੱਢ ਦੇਣਗੇ ਮਹਾਰਾਜ। ਜਦ ਤੀਜੀ ਵਾਰੀ ਕਿਹਾ ਤੇ ਕਹਿਣ ਲੱਗੀ, ਆ ਘੱਟਾ ਮੈਂ ਝਾੜੂ ਮਾਰ ਕੇ ਘੱਟਾ ਇਕੱਠਾ ਕੀਤਾ ਹੈ, ਲਿਆ ਝੋਲੀ ਕਰ, ਤੇਰੀ ਝੋਲੀ ਦੇ ਵਿੱਚ ਪਾ ਦੇਵਾਂ, ਬੁੱਕ ਭਰ ਕੇ ਉਸਨੇ ਕਿਹਾ। ਤੇ ਸਿੱਖ ਦੇ ਵਿੱਚ ਇੰਨੀ ਨਿਮਰਤਾ ਕਿ ਝੋਲੀ ਕਰ ਦਿੱਤੀ। ਕਹਿਣ ਲੱਗਾ, ਤੁਸੀਂ ਘੱਟਾ ਪਾ ਦਿਓ, ਮਹਾਰਾਜ ਘੱਟਾ ਵੀ ਪ੍ਰਵਾਨ ਕਰ ਲੈਣਗੇ, ਮਹਾਰਾਜ ਘੱਟਾ ਵੀ ਪ੍ਰਵਾਨ ਕਰ ਲੈਣਗੇ, ਤੁਸੀਂ ਘੱਟਾ ਪਾ ਦੇਵੋ। ਜਦੋਂ ਆਇਆ ਤੇ ਜਿਹੜਾ ਬੀਬੀ ਨੇ ਘੱਟਾ ਭੇਟਾ ਕੀਤਾ ਸੀ ਉਹ ਕੱਢਿਆ ਆ ਕਰਕੇ ਤੇ ਉਸਦੇ ਵਿੱਚ ਗਿਟਕ ਬੇਰ ਦੀ, ਉਹ ਸਿੱਖ ਨੇ ਘੱਟੇ ਸਮੇਤ ਹੀ ਗਿਟਕ ਜਿਹੜੀ ਧਰਤੀ ਵਿੱਚ ਦੱਬ ਦਿੱਤੀ। ਥੋੜੇ ਸਮੇਂ ਬਾਅਦ ਉਹ ਬੇਰੀ ਦਾ ਦਰਖਤ ਬਣ ਗਿਆ, ਬਣਦਾ ਗਿਆ, ਬੂਟਾ ਬਣਿਆ, ਬੂਟੇ ਤੋਂ ਪੇੜ ਬਣਿਆ, ਦਰਖਤ ਬਣਿਆ, ਵੱਡਾ ਹੋ ਗਿਆ।
ਤੇ ਮਹਾਰਾਜ ਜੀ ਨੇ ਜਦੋਂ ਜਾ ਕਰਕੇ ਕਿਹਾ, ਕਹਿਣ ਲੱਗੇ, ਭਾਈ ਇਹ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸਿੱਖ ਦੀ ਨਿਮਰਤਾ। ਇੰਨੀ ਨਿਮਰਤਾ ਦੇ ਨਾਲ ਉਸਨੇ ਕਿਹਾ, ਮਹਾਰਾਜ ਮੈਨੂੰ ਝੋਲੀ ਘਟਾ ਹੀ ਪਾ ਦੇਵੋ, ਮਹਾਰਾਜ ਦਾ ਚਿੱਤ ਹੋਵੇਗਾ ਤੇ ਘਟਾ ਵੀ ਪ੍ਰਵਾਨ ਕਰ ਲੈਣਗੇ। ਇੱਥੇ ਧਿਆਨ ਦਿਆ ਜੇ ਗੁਰੂ ਖਾਲਸਾ, ਜਦੋਂ ਮਨ ਦੇ ਵਿੱਚ ਤਾਂਘ ਹੋਵੇ ਨਾ, ਮਨ ਦੇ ਵਿੱਚ ਗੁਰੂ ਨੂੰ ਮਿਲਣ ਦੀ ਇੱਛਾ ਹੋਵੇ, ਗੁਰੂ ਨੂੰ ਮਿਲਣ ਦੀ ਤਾਂਘ ਹੋਵੇ, ਗੁਰੂ ਦੇ ਸ਼ਬਦ ਦੀ ਤਾਂਘ ਹੋਵੇ, ਤੇ ਉਦੋਂ ਮਹਾਰਾਜ ਦੇ ਸਾਹਮਣੇ ਬਹੁਤੀ ਮਾਇਆ ਭੇਟਾ ਕਰਨ ਦੀ ਲੋੜ ਨਹੀਂ, ਮਹਾਰਾਜ ਦੇ ਹਜ਼ੂਰ ਦੇ ਅੰਦਰ ਗੱਡੀਆਂ ਭੇਟਾ ਕਰਨ ਦੀ ਲੋੜ ਨਹੀਂ। ਦਿਲ ਦੇ ਵਿੱਚ ਤਾਂਘ ਹੋਵੇ ਤੇ ਇੱਕ ਰੁਪਈਆ ਭੇਟਾ ਕਰਕੇ ਵੀ ਗੁਰੂ ਨੂੰ ਪਾਇਆ ਜਾ ਸਕਦਾ। ਦਿਲ ਦੇ ਵਿੱਚ ਇੱਛਾ ਹੋਵੇ ਤੇ ਇੱਕ ਰੁਪਈਆ, ਇੱਕ ਦਮੜਾ ਭੇਟਾ ਕਰਕੇ ਵੀ ਮਹਾਰਾਜ ਨੂੰ ਪਾਇਆ ਜਾ ਸਕਦਾ ਹੈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਸਜਿਆ। ਸਜੇ ਦਰਬਾਰ ਵਿਖੇ ਇੱਕ ਫਕੀਰ ਆਇਆ, ਪੈਗੰਬਰ ਆਇਆ, ਆ ਕਰਕੇ ਕਹਿਣ ਲੱਗਾ, ਮਹਾਰਾਜ ਇਹ ਸਾਰੇ ਸਿੱਖ ਤੁਹਾਨੂੰ ਇੱਕ ਇੱਕ ਰੁਪਈਆ, ਇੱਕ ਇੱਕ ਦਮੜਾ ਭੇਟਾ ਕਰ ਰਹੇ ਨੇ, ਮੈਂ ਤੁਹਾਡੇ ਵਾਸਤੇ ਫੁੱਲਾਂ ਦਾ ਗੁਲਦਸਤਾ ਲੈ ਕੇ ਆਇਆ ਹਾਂ, ਇੰਨੀ ਮਾਇਆ ਲੈ ਕਰਕੇ ਆਇਆ ਹਾਂ, ਸੋ ਮੈਨੂੰ ਵੱਖਰਾ ਸਨਮਾਨ ਕੀਤਾ ਜਾਵੇ, ਇਹਨਾਂ ਵਾਂਗੂ ਨਾ ਕੀਤਾ ਜਾਵੇ। ਮਹਾਰਾਜ ਕਹਿਣ ਲੱਗੇ, ਜੇ ਤੂੰ ਭਾਈ ਕੁਝ ਵੀ ਭੇਟਾ ਨਾ ਕਰਕੇ ਲਿਆਉਂਦਾ, ਜੇ ਤੂੰ ਕੋਈ ਸ਼ੈ ਵੀ ਨਾ ਲਿਆਉਂਦਾ, ਤੈਨੂੰ ਫਿਰ ਵੀ ਸਤਿਕਾਰ ਇੰਨਾ ਜਿੰਨਾ ਹੀ ਮਿਲਣਾ ਸੀ, ਤੇ ਭਾਵੇਂ ਤੂੰ ਸਾਰਾ ਸੰਸਾਰ ਖੱਟ ਲਿਆ, ਸਤਿਕਾਰ ਤੈਨੂੰ ਫਿਰ ਵੀ ਇੰਨਾ ਹੀ ਮਿਲੇਗਾ। ਇਹ ਨਹੀਂ ਕਿ ਤੂੰ ਗੱਡੀ ਭੇਟਾ ਕਰ ਦਿੱਤੀ, ਤੂੰ ਘੋੜੇ ਭੇਟਾ ਕਰ ਦਿੱਤੇ, ਤੈਨੂੰ ਵੱਖਰਾ ਸਤਿਕਾਰ ਦੇਵਾਂਗੇ। ਕਹਿਣ ਲੱਗੇ ਤੈਨੂੰ ਸਤਿਕਾਰ ਇੰਨਾ ਹੀ ਮਿਲੇਗਾ। ਗੁਰੂ ਨਾਨਕ ਦੇ ਘਰ ਦਾ ਇੱਕ ਅਸੂਲ ਹੈ, ਉੱਥੇ ਜਿਹੜਾ ਗਰੀਬ ਜਾਂਦਾ ਹੈ ਉਹਨੂੰ ਵੀ ਉਹੀ ਗੁਰਦੁਆਰਾ ਸਾਹਿਬ ਬੈਠ ਕਰਕੇ ਬਾਣੀ ਉੱਥੇ ਹੀ ਪੜ੍ਹਨੀ ਹੈ, ਤੇ ਜਿਹੜਾ ਸ਼ਾਹੂਕਾਰ ਜਾਂਦਾ ਉਹਨੇ ਵੀ ਬੈਠ ਕਰਕੇ ਬਾਣੀ ਉੱਥੇ ਹੀ ਪੜ੍ਹਨੀ, ਉਹਦੇ ਵਾਸਤੇ ਕੋਈ ਵੱਖਰੀ ਥਾਂ ਨਹੀਂ। ਹਾਲਾਂਕਿ ਬਾਕੀ ਧਰਮਾਂ ਦੇ ਵਿੱਚ ਇੱਦਾਂ ਹੁੰਦਾ ਹੈ ਕਿ ਜਿਹੜਾ ਬਹੁਤਾ ਅਮੀਰ ਹੈ ਨਾ ਕੋਈ, ਫਿਰ ਉਸ ਨੂੰ ਭੀੜ ਲੱਗੀ ਹੋਵੇ ਤੇ ਵੀ ਆਈ ਪੀ ਤੋਂ ਲੰਘਾ ਦਿੰਦੇ ਨੇ, ਉਹਦੇ ਉਸਦੇ ਵਾਸਤੇ ਜਗ੍ਹਾ ਵੱਖਰੀ ਹੈ, ਉਹਦੇ ਵਾਸਤੇ ਥਾਂ ਵੱਖਰਾ ਹੈ, ਉਹਦੇ ਵਾਸਤੇ ਸਤਿਕਾਰ ਵੱਖਰਾ ਹੈ। ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਐਸਾ ਨਹੀਂ, ਇਹਦੇ ਘਰ ਦੇ ਵਿੱਚ ਹਰੇਕ ਦਾ ਓਨਾ ਸਤਿਕਾਰ ਹੈ, ਹਰੇਕ ਵਾਸਤੇ ਇੱਕੋ ਚੀਜ਼ ਹੈ।